ਹਾਂ, ਇੱਧਰ ਹੈ, ਇੱਧਰ ਹੀ ਗਏ।
ਇੱਕ ਦੇ ਪਿੰਨੀ ਦੇ ਵਿੱਚ ਦੀ ਲੰਘੀ ਤੇ ਗਾੜੀ ਇੱਥੋਂ ਦੇ ਉੱਤੋਂ ਦੀ ਗਾੜੀ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਭਾਜੀ ਗੋਲੀ ਚੱਲੀ।
ਉੱਥੇ ਆ, ਮੈਂ ਹਸਪੀਟਲ ਆਇਆ ਸੀ ਤੇ ਕੋਈ ਗੱਲ ਨਹੀਂ, ਫੜਾਂਗੇ ਇਹਨਾਂ ਨੂੰ ਵੀ। ਅੱਜ ਵੀ ਤੁਹਾਨੂੰ ਪਤਾ ਆ, ਸ- ਦੁਪਹਿਰੇ ਕੀਤੀ ਹੈ ਜਿਹੜੀ ਕਾਨਫਰੰਸ ਐਸਐਸਪੀ ਸਾਹਿਬ ਵੱਲੋਂ, ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣੇ ਮੈਡ ਆਦੇ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਅਹ, ਮਿਲੇ ਜਿਨ੍ਹਾਂ ਨੇ ਪੁਲਿਸ ਤੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਤੇ, ਤੇ ਉਹਦੀ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ ਹੈ।
ਇੱਕ ਲੱਤ ਲੱਗੀ, ਦੋਵਾਂ ਲੱਤਾਂ ਤੇ ਗੋਲੀਆਂ ਲੱਗੀਆਂ ਸਰ?
ਤੇ ਜੋ- ਨਹੀਂ, ਇੱਕ ਇੱਕ ਲੱਤ ਤੇ ਇਹ ਨਹੀਂ, ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ।
ਗੋਲੀ ਚੱਲਣ ਦਾ ਕੋਈ ਇਹਨਾਂ ਦੇ? ਹਾਂਜੀ।
ਅਹ
ਸਰ, ਦੱਸਿਆ ਜਾ ਰਿਹਾ ਪਹਿਲਾਂ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ ਨੇ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਆ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੇ।
ਸਰ, ਟੋਟਲ ਕਿੰਨੇ ਫਾਇਰ ਹੋਏ ਆ? ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਜੇ ਹਸਪੀਟਲ ਹੀ ਆਇਆ, ਬਾਕੀ ਮੌਕੇ ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਹੋਏ ਆ।
ਕਿੰਨਾ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ?
ਥ੍ਰੈਟ ਦਾ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਅ, ਮੁਨਾਸਬ, ਲੇਕਿਨ ਇਹ ਵੀ ਮੈਂ ਛੋਟੀ ਦਿੰਨਾ ਵੀ ਜਿੱਦਾਂ ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ, ਹੰਡਰਡ ਪਰਸੈਂਟ ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ ਆ, ਤੇ ਇਹ ਵੀ ਜਲਦੀ ਤੋਂ ਜਲਦੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸ- ਕੋਈ ਸਮਝ ਲੱਗ ਰਹੀ ਕੋਈ ਕੀ ਕਾਰਨ ਕੀ ਹੋ ਸਕਦਾ ਵਾ ਕੋਈ?
ਕਾਰਨ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ ਐਸਐਸਪੀ ਸਾਹਿਬ ਤੋਂ ਵੀ ਅ, ਉਹਨਾਂ ਨੇ ਤੁਹਾਨੂੰ ਦਿੱਤੀ ਆ, ਪੀਸੀ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ, ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂਗੇ।